ਪਹਿਲੇ ਮਹੀਨੇ ਦੀ 20 ਤਰੀਕ ਆਏ ਆਂਗੇ ਮੌੜ ਮੰਡੀ ਤੇ। ਬਣੇ ਰਹੋ MALWA VLOGGER YouTube channel ਨਾਲ। ਦਿਖਾਉਂਦੇ ਆ ਵੀ ਕੀ ਰੇਟ ਨਿਕਲਦੇ ਆ। ਜਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਨੂੰ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੋਈ ਘਾਟ ਵਾਧ ਕਿਵੇਂ ਹੁੰਦੀ ਆ। ਦਿਖਾਉਂਦੇ ਆ ਫਿਰ, ਬਣੇ ਰਹੋ MALWA VLOGGER YouTube channel ਨਾਲ। ਲੈ ਚਲੋ ਫਿਰ ਕਰਾਉਂਦੇ ਆ ਦਰਸ਼ਨ ਤੁਹਾਨੂੰ ਅੱਜ ਟੌਪ ਦੀਆਂ ਮੱਝਾਂ ਦੇ। ਮੌੜ ਮੰਡੀ ਤੇ ਮੱਝ ਆਈ ਹੈ ਪੂਰੀ ਸਿਰਾ, ਬੂਥ ਬਿਲਕੁਲ ਪਤਲੀ, ਮਗਰ ਕੱਟੀ ਹੈ, ਸਿੰਗਾਂ ਦੀ ਕੁੰਡੀ ਤੇ ਪਿੰਡਾ ਬੜਾ ਜ਼ਬਰਦਸਤ ਬਣਾਇਆ ਹੋਇਆ ਮੱਝ ਨੇ। ਬਾਈ ਕਹਿੰਦਾ 16 ਲੀਟਰ ਕੱਢਿਆ ਦੁੱਧ ਪਹਿਲੇ ਸੂਏ ਤੇ ਤੀਜੇ ਸੂਏ ਮੱਝ ਆ ਬਾਈ। ਸਾਰੀ ਡਿਟੇਲ ਲੈਣਾ ਇਹਦੀ ਤੇ ਬੋਡੀ ਬਣਤਰ ਦੀ ਬੜੀ ਤਕੜੀ ਆ। ਤੇ ਇੱਕ ਵਾਰੀ ਮੈਂ ਥੱਲੋਂ ਦਿਖਾ ਦਿਆਂ ਅਡਰ ਕੁਆਲਿਟੀ ਤੇ ਇੱਕ ਵਾਰੀ ਮੈਂ ਦਿਖਾ ਦਿਆਂ ਫੇਸ ਮੱਝ ਦਾ ਤੇ ਸਿੰਗਾਂ ਸੁੰਗਾਂ ਦੀ ਬੜੀ ਕੁੰਡੀ ਆ। ਸਾਰੀ ਇਹਦੀ ਡਿਟੇਲ ਪੁੱਛਦੇ ਆ। ਸਤਿ ਸ੍ਰੀ ਅਕਾਲ ਬਾਈ। ਕਿਹੜੇ ਦੀ ਬਾਈ ਆਪਣੀ ਹੈ?
ਹਾਂਜੀ।
ਅੱਛਾ, ਕਿਵੇਂ ਸੂਏ ਹੁਣ ਇਹ?
ਤੀਜੇ ਸੂਏ ਆ ਬਾਈ ਜੀ।
ਤੀਜੇ ਸੂਏ?
ਹਾਂਜੀ।
ਠੀਕ ਹੈ, ਆਪਣੀ ਘਰ ਦੀ ਹੈ ਮੱਝ?
ਹਾਂਜੀ ਹਾਂਜੀ।
ਅੱਛਾ, ਤੇ ਆਹ ਕੱਟੀ ਇਸੇ ਦੀ ਹੈ?
ਹਾਂਜੀ, ਇਸੇ ਦੀ।
ਤੇ ਇਹਦੇ ਸੀਮਨ ਬਾਰੇ ਕੋਈ ਪਤਾ ਨਹੀਂ ਹਜੇ?
ਸੀਮਨ ਮੁੰਡੇ ਨੂੰ ਪਤਾ ਜੀ।
ਅੱਛਾ, ਚਲੋ ਉਹਨਾਂ ਨੂੰ ਪਤਾ ਹੋਊ। ਠੀਕ ਹੈ, ਤੇ ਹੁਣ ਇਹਦੀ ਕੀ ਡਿਮਾਂਡ ਕਰਦੇ ਹੋ ਤੁਸੀਂ ਮੱਝ ਦੀ?
3 ਲੱਖ ਕਰਦੇ ਆ ਡਿਮਾਂਡ।
3 ਲੱਖ?
ਹਾਂਜੀ।
ਤੇ ਮੌਕੇ ਤੇ ਕਰ ਲਓਗੇ ਕੁਛ?
ਹਾਂ, ਕੋਈ ਨਹੀਂ, ਜੇ ਦੇਖ ਕੇ ਆਇਆ ਤੁਹਾਡੀ ਕੋਈ ਨਹੀਂ ਕਰਦਾ ਹੈ ਮਾਨਤਾ।
ਤੇ ਸੂਏ ਕਿਵੇਂ ਹੁਣ ਇਹ?
ਤੀਜੇ ਸੂਏ।
ਤੀਜੇ ਸੂਏ ਆ, ਠੀਕ ਹੈ। ਘਰ ਦੀ ਕੱਟੀ ਆ?
ਹਾਂਜੀ।
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਇਹਦਾ?
ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ ਜੀ ਇਹਨੇ।
ਅੱਛਾ, ਹੁਣ ਇਹ ਤੀਜੇ ਸੂ?
ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ।
94175 ਜੀ।
ਹਾਂਜੀ।
68237।
ਠੀਕ ਹੈ, ਇੱਕ ਵਾਰੀ ਫੇਰ ਬੋਲ ਦਿਓ।
94175 ਜੀ।
ਹਾਂ।
68237।
ਅੱਛਾ।
ਕੱਟੀ ਦਾ ਹੈ ਨਾੜੂ ਵਾਲੇ। ਹਾਂ ਨਹੀਂ।
ਹਾਂ, ਨਾੜੂਆ ਰਿਹਾ ਨਹੀਂ। ਕਿੰਨੇ ਦਿਨ ਹੋਇਆ ਸੂਈ ਨੂੰ?
ਅੱਜ ਨੌਵਾਂ ਦਿਨ ਹੈ ਇਸ।
ਅੱਜ ਨੌਵਾਂ ਦਿਨ ਹੈ, ਠੀਕ ਹੈ। ਤੇ ਪਿੰਡ ਕਿਹੜਾ ਆਪਣਾ?
ਚੌਕੇ।
ਆ ਬਠਿੰਡੇ ਜ਼ਿਲ੍ਹੇ ਚ ਪੈਂਦਾ ਕਿਹੜਾ ਚੌਕ, ਵੱਡਾ ਮੇਲੇ ਵਾਲਾ ਪਿੰਡ।
ਹਾਂਜੀ ਹਾਂਜੀ।
ਠੀਕ ਹੈ ਜੀ, ਲੈ ਬਾਈਆਂ ਨਾਲ ਸੰਪਰਕ ਕਰ ਲਿਓ ਕਿਹੜਾ ਬਾਈ ਚਾਹਵਾਨ ਹੋਵੇ। ਇੱਕ ਵਾਰੀ ਮੈਂ ਇੱਧਰ ਦੀ ਫੇਰ ਦਿਖਾ ਦਿਆਂ ਮੱਝ ਦਾ ਬੋਡੀ ਬਣਤਰ ਬੜੀ ਤਕੜੀ ਬਣੀ ਹੋਈ ਆ ਮੱਝ ਦੀ। ਇਹ ਆ ਲਓ ਜੀ, ਪੂਰੀ ਮੱਝ ਦਿਖਾਉਂਦੇ ਆ ਮੰਡੀ ਤੇ ਆਈ, ਬਿਲਕੁਲ ਸ਼ਿੰਗਾਰ ਮੰਡੀ ਦਾ ਤੇ ਬੋਡੀ ਬਣਤਰ ਦੀ ਬੜੀ ਤਕੜੀ ਚੀਜ਼ ਹੈ। ਤੇ ਥਣ ਕੁਆਲਿਟੀ ਇੱਕ ਵਾਰੀ ਮੈਂ ਚੈੱਕ ਕਰਵਾ ਦਿਆਂ। ਮਗਰ ਕੱਟਾ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ, ਸਾਰੀ ਡਿਟੇਲ ਬਾਈ ਤੋਂ ਤੇ ਕਰਾਉਂਦੇ ਆ ਗੱਲ ਬਾਈਆਂ ਨਾਲ ਸਾਰੀ। ਤੇ ਹਾਂ ਜੀ, ਠੀਕ ਆ, ਤੁਸੀਂ ਚਲਾਓ। ਤੇ ਇੱਕ ਵਾਰੀ ਬਾਈਆਂ ਤੋਂ ਡਿਟੇਲ ਪੁੱਛਦੇ ਆ ਸਾਰੀ ਤੇ ਦਿਖਾ ਦਿਆਂ ਅਡਰ ਕੁਆਲਿਟੀ। ਤੇ ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ? ਗਾਗਾ ਲਹਿਰਾ, ਠੀਕ ਹੈ। ਤੇ ਸੂਏ ਕਿਵੇਂ ਆ ਮੱਝਾਂ? ਤੀਜੇ। ਦੁੱਧ ਕਿੰਨੇ ਲੀਟਰ ਹੋਊ ਹੁਣ ਥੱਲੇ? ਪੂਰਾ 20? ਅੱਛਾ, ਤੇ ਉਹ ਜਾਨਵਰ ਇਸੇ ਦੇ ਸੀਮੈਂਟ ਸੂਮੈਂਟ ਬਾਰੇ ਪਤਾ ਕੋਈ ਕੱਟੇ ਦੇ?
ਮੈਂ ਸਾਂਤੀ ਲਵਾਈ।
ਆਮ ਇਨਸਾਨ ਤੋਂ ਲਵਾਈ ਆ। ਅੱਛਾ, ਤੇ ਸੂਏ ਕਿਵੇਂ ਹੁਣ?
ਤੀਸਰੇ ਵੀਰੇ।
ਤੀਜੇ। ਤੇ ਦੁੱਧ ਕਿੰਨੇ ਲੀਟਰ?
20 ਪਲੱਸ ਬਾਈ।
20 ਪਲੱਸ। ਤੇ ਡਿਮਾਂਡ ਕੀ ਕਰਦੇ ਹੁਣ?
3 ਲੱਖ ਰੁਪਏ।
3 ਲੱਖ ਮੌਕੇ ਤੇ।
ਮੌਕੇ ਤੇ ਮਾਣ ਤਾਣ ਹੋ ਜੂ।
ਮਾਨਤਾਨ ਹੋ ਜੂਗਾ। ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ। 3 ਲੱਖ ਰੇਟ ਕਰਦੇ ਆ, 20 ਲੀਟਰ ਬਾਈ ਕਹਿੰਦਾ ਦੁੱਧ ਹੈ। ਤੇ ਮੋਬਾਈਲ ਨੰਬਰ ਬੋਲ ਦੇ ਸੋਹਣਿਆ।
98723 97639।
ਹਾਂ, ਇੱਕ ਵਾਰੀ ਫਿਰ ਬੋਲ ਦੇ।
98723 97639।
ਹਾਂ, ਤੇ ਠੀਕ ਹੈ, ਆ ਲਓ ਵੀਰੇ, ਕਰ ਲਓ ਚੈੱਕ। ਤੇ ਇੱਕ ਵਾਰੀ ਮੈਂ ਫੇਰ ਮੱਝ ਦਾ ਆਰਡਰ ਦਿਖਾ ਦਿਆਂ।
ਤੋਰਦੇ ਨੇ ਜੀ ਮੜੀ।
ਕੋਈ ਨਹੀਂ, ਤੋਰਾ ਮੈਂ ਚੈੱਕ ਕਰਵਾਤਾ, ਮੇਰਾ ਲੱਗਿਆ ਹੋਇਆ ਸੀ ਕੈਮਰਾ ਪਿੱਛੋਂ। ਲੈ ਬਾਈਆਂ ਨਾਲ ਸੰਪਰਕ ਕਰ ਲਓ। ਪਿੰਡ ਕਿਹੜਾ?
ਲਹਿਰਾ ਗਾਗਾ ਜੀ।
ਡਾਗਾ ਲਹਿਰਾ ਪਿੰਡ। ਠੀਕ ਹੈ ਜੀ। ਲੀਲੀ ਰਾਵੀ ਚ ਮੱਝ ਦਿਖਾਉਂਦੇ ਆ ਤੇ ਬੜੀ ਜ਼ਬਰਦਸਤ ਮੱਝ ਹੈ। ਗੈਪ ਵਾਲਾ ਥਣ ਲੱਗਿਆ ਹੋਇਆ ਤੇ ਟੇਢਾ ਕੱਟ ਤੇ ਅੱਖੋਂ ਬਿੱਲੀ। ਤੇ ਪੁੱਛਦੇ ਆ ਵੀ ਕੀ ਰੇਟ ਚ ਤੇ ਕਿੰਨੇ ਸੂਏ ਆ ਤੇ ਕਿੰਨਾ ਕੁ ਦੁੱਧ। ਤੇ ਆ ਇਹ ਵੀ ਕੱਟਰੂ ਵੀ ਇਹਦਾ ਲੀਲੀ ਰਾਵੀ ਚ ਹੀ ਹੈ। ਹੈ ਵੀਰੇ?
ਹਾਂਜੀ ਹਾਂਜੀ ਜੀ, ਕੱਟਾ ਜੀ।
ਕੱਟਾ ਕੱਟੀ ਹੈ? ਕੱਟਾ। ਅੱਛਾ, ਇਹ ਕਿੰਨੇ ਸੂਏ ਆ ਹੁਣ?
ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ। ਦੁੱਧ ਕਿੰਨੇ ਲੀਟਰ ਆਈ ਇਹਦੇ ਥੱਲੇ?
ਦੁੱਧ 8 ਦਿਨਾਂ ਦੀ ਸੂਈ ਹੋਈ ਹੈ ਜੀ ਇਹ।
8 ਦਿਨਾਂ ਦੀ ਸੂਈ ਹੈ।
ਹਾਂ, ਇਹ ਹੋਊਗਾ 14-15 ਕਿਲੋ ਦੁੱਧ ਤਿਆਰ ਹੋਊ।
ਅੱਛਾ, 14-15 ਲੀਟਰ ਹੈ।
ਹਾਂ, ਦੁੱਧ ਤਿਆਰ ਹੈ 14।
14-15 ਲੀਟਰ ਤਿਆਰ ਹੈ। ਠੀਕ ਹੈ। ਹੁਣ ਕੀ ਡਿਮਾਂਡ ਕਰਦੇ ਹੋ?
ਇਹ 3.25 ਮੰਗਦੇ ਆ ਜੀ।
3.25। ਠੀਕ ਹੈ, 3.25 ਰੇਟ। ਤੇ ਦੁੱਧ
ਦੁੱਧ 15 ਕਿਲੋ ਹੋਊਗਾ ਜੀ।
15 ਲੀਟਰ ਦੁੱਧ। ਠੀਕ ਹੈ। ਤੇ ਮੌਕੇ ਤੇ?
ਮੌਕੇ ਤੇ ਹੋ ਜੂਗੀ ਜੀ।
ਤੇ ਮੋਬਾਈਲ ਨੰਬਰ?
98155 ਜੀ 12183।
ਤੇ ਪਿੰਡ ਕਿਹੜਾ?
ਦਿੜਬਾ ਜੀ।
ਦਿੜਬਾ। ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਤੇ ਕਟਰੂ ਬੜਾ ਸੁਨੱਖਾ ਇਹਦੇ ਮਗਰ ਵੀ। ਪਿੱਥੋਂ ਵਾਲੇ ਕੋਲੇ ਬਾਈ ਕੋਲੇ ਮੱਝ ਹੈ, ਦਿਖਾਉਂਦੇ ਆ। ਤੇ ਤੋਂ ਉਤਾਰ ਕੇ ਇੱਕ ਵਾਰੀ। ਤੇ ਲਿਓਟਾ ਬੜਾ ਸੁਨੱਖਾ ਬਣਾਇਆ ਹੋਇਆ, ਗੈਪ ਮੁੱਠੀ ਵਾਲਾ ਥਣ ਹੈ। ਆ ਜਾ ਮੋੜ ਲਿਆ ਸੋਹਣਿਆ। ਟੋਪੀ ਤਾਂ ਥੋੜੀ ਜਿਹੀ ਲਈ ਹੋਈ ਹੈ ਤੇ ਆਰਡਰ ਕੁਆਲਿਟੀ ਬੜੀ ਜ਼ਬਰਦਸਤ ਬਣਾਈ ਹੋਈ ਹੈ ਮੱਝ ਨੇ। ਲੈ ਦਿਖਾ ਦਿਆਂ ਇੱਕ ਵਾਰੀ। ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ। ਕਰਦੇ ਆਂ ਗੱਲਬਾਤ ਫਿਰ ਸਾਰੀ ਵੀ ਕੀ ਰੇਟ ਰੂਟ ਰੱਖਦਾ ਅੱਜ ਇਹ ਮੱਝ ਦਾ ਤੇ ਕਿੱਥੋਂ ਕੁ ਤੱਕ ਛੱਡੂ ਤੇ ਕਿੰਨੇ ਕੁ ਪੈਸੇ ਮੰਗੂ। ਆ ਜਾ ਗੋਪੀ, ਉਰੇ ਆ ਜਾ। ਖੰਘ ਵੀ ਹੋਊਗੀ। ਹੋਰ ਕੀ ਹਾਲ ਹੈ? ਹੋਰ ਤੇ ਕੀ ਰੇਟ ਹੈ ਹੁਣ ਮੱਝ ਦਾ ਇਹਦਾ?
ਰੇਟ ਤਾਂ ਜੀ 1.15 ਕਰਦੇ ਆ, ਦੁੱਧ 15 ਕਿਲੋ ਜਮਾ ਰੈਡੀ ਆ, ਜਮਾ ਡੱਬੇ ਵਾਲਾ।
15 ਲੀਟਰ ਦੁੱਧ ਹੈ ਤੇ ਕਿੰਨਾ ਰੇਟ ਕਰਦਾ?
25 ਦਿਨ ਹੋ ਗਏ ਸੂਈ ਨੂੰ, M29 ਦੀ ਕੱਟੀ ਆ।
M29 ਦੀ ਕੱਟੀ ਹੈ। ਕਿੱਥੇ ਹੈ?
ਬੱਚਾ ਉਹ ਖੜਾ ਜੀ ਮੂਹਰੇ।
ਅੱਛਾ, ਉਹ ਮੂਹਰੇ ਆ। ਠੀਕ ਹੈ।
ਹਾਂ, ਉਹ ਖੜਾ ਮੂਹਰੇ।
ਤੇ ਕਿੰਨੇ ਸੂਏ ਆ ਹੁਣ ਇਹ?
ਸੂਆ ਚੌਥਾ ਜੀ।
ਚੌਥਾ। ਠੀਕ ਹੈ। ਤੇ
ਤੀਜੇ ਚੌਥੇ ਸੂਈ ਮਈਆਂ ਦੁੱਧ ਦਿੰਦੀਆਂ, ਪਹਿਲਾ ਦੂਜਾ ਸੂਆ ਦਾ ਮਈਆਂ ਦੁੱਧ ਹੀ ਨਹੀਂ ਦਿੰਦੀਆਂ।
ਤੇ ਜਾਇਜ਼ ਜਾਇਜ਼ ਕਿੱਥੋਂ ਤੱਕ ਹੈ?
ਬਾ ਮਾਣ ਤਾਣ ਕਰ ਦਾਂਗੇ, 1.10 ਦੀ ਮੈਂ ਦੇ ਦਾਂਗੇ।
1.10 ਦੀ ਮੱਝ ਦੇ ਦੋਗੇ। ਠੀਕ ਹੈ। ਮੋਬਾਈਲ ਅੱਛਾ, ਮੋਬਾਈਲ ਨੰਬਰ ਬੋਲ ਦਿਓ।
ਮੰਡੀ ਦਾ। 8264455148।
ਤੇ ਆਪਣਾ ਨਾਂ ਕੀ ਹੈ?
ਗੋਪੀ ਪਿੱਥੋਂ। ਲੈ ਬਾਈ ਨਾਲ ਸੰਪਰਕ ਕਰ ਲਿਓ।
ਘਰੇ ਵੀ ਹੁੰਦੀਆਂ ਆਪਣੇ ਕੋਲੇ ਮਈਆਂ ਗਾਈਆਂ ਬੱਚੀਆਂ।
ਘਰੇ ਵੀ ਮੱਝਾਂ ਰੱਖਦਾ। ਅੱਛਾ, ਕਿੰਨੇ ਕੁ ਪਸ਼ੂ ਰੱਖਦੇ ਹੋ ਘਰੇ ਜੇ ਕੋਈ ਬੰਦਾ ਬਾਹਰੋਂ ਆਵੇ?
ਕੋਈ ਚੱਕਰ ਨਹੀਂ, ਜਿਹੇ ਜੀ ਬਰੀਡ ਮੰਗੂ ਉਹ ਜੀ ਅਵੇਲੇਬਲ ਹੀ ਮਿਲੂ।
ਅੱਛਾ, ਲੈ ਬਾਈ, ਬਾਈ ਨਾਲ ਸੰਪਰਕ ਕਰ ਲਿਓ। ਤੇ ਇਹ ਆਹ ਵਾਲੀ, ਅੱਛਾ, ਇਹਦੀ ਕਿੰਨੇ ਲੀਟਰ ਇਹਦੇ ਥੱਲੇ ਦੁੱਧ ਹੈ ਹੁਣ?
ਤੇ ਬੈੜ ਵੀ ਹੈਗੀ ਆਪਣੇ ਕੋਲ। ਇਹ ਪਲੂਣ ਆ ਜੀ।
ਭਲੂਣਾ ਪਹਿਲਣ ਬੱਚੀ ਆ, 2 ਤਰੀਕ ਨੂੰ ਦਿਨ ਪੂਰੇ ਹੋਣੇ, ਹਜੇ ਸੂਣੀ ਹੈ।
ਹਾਂ, ਪਹਿਲਣ ਬੱਚੀ ਆ, ਹਜੇ 2 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ। ਹਾਂ, ਸੂਣ ਵਾਲੀ ਹੁਣੀ ਦੇਖੋ ਬੱਚੀ ਦਾ
ਠੀਕ ਹੈ, ਹਾਂ ਲੈ ਵੀ ਕਰ ਲਈ ਤੁਹਾਡਾ।
ਲੇਵਾ, ਦੇਖੋ ਹੁਣੀ ਕਿਹੋ ਜਿਹਾ ਲਾਈ ਕੇ ਇਹ ਐਚਐਫ ਦਾ ਕ੍ਰਾਸ ਆ ਜੀ।
ਤੇ ਕਿਹੜੀ ਚ ਪੈਂਦੀ ਆ ਇਹ? ਇਹ ਚਿੱਪ ਦਾ ਕ੍ਰਾਸ ਆ। ਠੀਕ,
ਗਰਮੀ ਦਾ ਤੋਹਫਾ ਹੈਗਾ, ਹੁਣ ਮੂਹਰੇ ਗਰਮੀ ਆਊਗੀ, ਭਾਵੇਂ ਗਰਮੀ 'ਚ ਧੁੱਪੇ ਬੰਨੀ ਰੱਖਿਓ ਤਾਂ ਨਹੀਂ ਇਹਨੇ ਹਿੱਲਣਾ ਮਾਂ ਦੀ ਧੀ ਨੇ।
ਹਾਂ ਠੀਕ ਹੈ।
ਦੇਖੋ ਜੀ ਲੇਵਾ ਲੂਵਾ
ਤੇ ਹਾਂ ਜੀ, ਤੇ ਇਹਦੀ ਕੀ ਡਿਮਾਂਡ ਹੈ?
ਦੇਖੋ। ਇਹਦਾ 65,000 ਰੁਪਏ ਮੰਗਦੇ ਆ ਵੀਰੇ।
65,000। ਤੇ ਮੌਕੇ ਤੇ ਹੋ ਜੂ।
ਹਾਂਜੀ, ਮੌਕੇ ਤੇ ਮਾਣ ਤਾਣ ਹੋ।
ਠੀਕ ਹੈ, ਬੰਨ ਦੇ ਸੋਹਣਿਆ।
ਬੱਚੀ ਨੂੰ ਹੈ ਬਹੁਤ ਚੰਗੀ ਆ।
ਸੀਲ ਹੈ, ਠੰਡੀ ਸੀਲ ਬੱਚੀ ਹੈ।
ਹਾਂ, ਪਹਿਲਣ, ਪਹਿਲਣ ਬੱਚੀ ਆ।
ਤੇ ਹਾਂ ਜੀ, ਇਸੇ ਮੋਬਾਈਲ ਨੰਬਰ ਤੇ ਇੱਕ ਵਾਰੀ ਫੇਰ ਬੋਲ ਦੇ ਨੰਬਰ।
8247 52 148।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ। ਕੋਨੇ ਬਾਈਆਂ ਕੋਲੇ ਅਡਰ ਕੁਆਲਿਟੀ ਕਰ ਲਓ ਚੈੱਕ, ਬਹੁਤ ਸੁਨੱਖਾ ਬਣਾਇਆ ਹੋਇਆ, ਮੁੱਠੀ ਥਣ ਗੈਪ ਵਾਲਾ। ਤੇ ਇਹਦੀ ਸਾਰੀ ਡਿਟੇਲ ਲੈ ਕੇ ਪੁੱਛਦਾ ਵੀ ਕਿੱਥੋਂ ਆਇਆ ਤੇ ਕਿੰਨੇ ਪੈਸੇ ਦੀ ਤੇ ਕਿੰਨੇ ਲੀਟਰ ਦੁੱਧ ਤੇ ਕਿਵੇਂ ਸੂਏ। ਤੇ ਤੋਰੋਗੇ ਮਾੜਾ ਜਿਹਾ? ਤੇ ਤੋਰ ਕੇ ਦਿਖਾ ਦਿਓ ਇੱਕ ਵਾਰੀ ਬਾਈ, ਤੋਰਾ ਤਰ ਕਰਵਾ ਦੀ ਇੱਕ ਵਾਰੀ ਮੱਝ ਦਾ ਚੈੱਕ। ਤੇ ਸਾਰਾ ਡਿਟੇਲ ਲਵਾਂਗੇ ਇਹਦੀ ਵੀ ਕਿਵੇਂ ਸੂਏ ਆ ਤੇ ਕਿੰਨੇ ਲੀਟਰ ਦੁੱਧ ਕੱਢਿਆ ਇਹਨੇ ਤੇ ਕਿੰਨਾ ਹੋਣਾ ਤੇ ਕਿੰਨੇ ਪਿਛਲੇ ਸੂਏ। ਤੇ ਲੈ ਇੱਕ ਵਾਰੀ ਅਡਰ ਕੁਆਲਿਟੀ ਕਰ ਲਓ ਮੱਝ ਦੀ ਚੈੱਕ, ਬਹੁਤ ਸੁਨੱਖਾ। ਆ ਜਾ ਮੋੜ ਲਿਆ ਸੋਹਣਿਆ, ਆ ਪੱਲੂ ਜਿਹਾ ਕਰਦੇ ਸੀ ਠੀਕ ਇਹਦਾ। ਤੇ ਸਿੰਗਾਂ ਦੀ ਥੋੜੀ ਬੜੀ ਕੁੰਡੀ ਹੈ। ਤੇ ਆ ਜਾ ਬੰਨ ਲਾ, ਬੰਨ ਲਾ ਇੱਕ ਵਾਰੀ ਫਿਰ ਦਿਖਾਉਂਦੇ ਆ ਸਾਰਾ ਇੱਕ ਵਾਰੀ। ਇਹ ਆ ਲਓ ਜੀ, ਕਰ ਲਓ ਚੈੱਕ। ਤੇ ਇਹਦੀ ਵੀ ਬਾਈ ਤੋਂ ਸਾਡੇ ਤੋਂ। ਸਤਿ ਸ੍ਰੀ ਅਕਾਲ ਬਾਈ, ਕਿਹੜੇ ਪਿੰਡੋਂ ਆਏ ਹੋ?
ਲਿਖਾ ਦੇ ਵੀ ਦੱਸ।
ਦੱਸ ਦੇ, ਦੱਸ। ਅੱਛਾ, ਤੁਸੀਂ ਦੱਸ ਦਿਓ ਕਿਹੜੇ ਪਿੰਡੋਂ ਆਏ ਹੈ?
ਰਮਣਾ ਜੀਤ ਸਿੰਘ ਵਾਲਾ, ਰਮਣਾ ਜੀਤ ਸਿੰਘ ਵਾਲਾ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆ ਮੱਝ ਥੱਲੇ ਹੁਣ?
ਇਹ ਥੱਲੇ ਹੋਊਗਾ ਪਹਿਲੇ ਨੇ ਤਾਂ 14 ਕਿਲੋ, ਦੂਜੇ ਸੂਏ।
ਪਹਿਲੇ ਨੇ 14, ਦੂਜੇ ਸੂਏ ਆ।
ਹਾਂ, ਦੂਜੇ। ਹਾਂ,
ਅੱਛਾ, ਤੇ ਹੁਣ ਕੀ ਡਿਮਾਂਡ ਕਰਦਾ ਇਹਦੀ?
ਇਹ ਤਾਂ ਕਰਦੇ 2.20।
2.20। ਤੇ ਛੱਡੇਗਾ ਕਿੱਥੋਂ ਤੱਕ?
ਜਿਸੇ ਗਾਹਕ ਮੰਗੂਗਾ।
ਕਿੱਥੇ ਗਾ? ਮੋਬਾਈਲ ਨੰਬਰ ਬੋਲ ਦੇ।
78 1444 52, 78 1400 44 52।
ਹਾਂ ਹਾਂ, 44 52। ਲੈ ਬਾਈ ਨਾਲ ਸੰਪਰਕ ਕਰ ਲਿਓ। ਇਹ ਆ ਲਓ ਜੀ, ਅੱਛੀ ਬੜੀ ਸੁਨੱਖੀ ਹੈ। ਬਾਈ ਕਹਿੰਦਾ ਕੁੱਲ 26 ਮਹੀਨਿਆਂ ਦੀ ਆ ਹਜੇ। ਤੇ ਆ ਮਗਰ ਬੱਚਾ ਕਿ ਬੱਚੀ ਆ ਬਾਈ? ਬੱਚੀ ਹੈ। ਕਾਹਦਾ ਟੀਕਾ ਭਰਾਇਆ ਸੀ?
ਕੀ ਕਹਦਾ ਆਪਾਂ ਨਹੀਂ ਬਾਈ।
ਅੱਛਾ, ਤੁਹਾਨੂੰ ਨਹੀਂ ਪਤਾ। ਠੀਕ ਹੈ। ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਚੌਥਾ ਦਿਨ 18 ਲੀਟਰ ਹੈ।
18 ਲੀਟਰ ਦੁੱਧ ਆ, ਚੌਥਾ ਦਿਨ ਆ ਸੂਈ ਨੂੰ। ਤੇ ਬੜਾ ਅੱਟ ਕੁਆਲਿਟੀ ਬੜੀ ਸੁਨੱਖੀ ਬਣਾਈ ਹੋਈ ਆ ਬਾਈ ਬੱਚੀ ਦੀ, ਤੇ ਬਿਲਕੁਲ ਸਿਰ ਹੈ। ਤੇ ਇਹਦੇ ਬਾਰੇ ਪੁੱਛ ਕੇ ਦੱਸਦਾ ਵੀ ਕੀ ਰੇਟ ਮੰਗਣਗੇ। ਤੇ ਬੜੀ ਸੁਨੱਖੀ ਬੱਚੀ ਹੈਗੀ, ਦੁੱਧ ਵਾਲੀ ਆ। ਕੀ ਡਿਮਾਂਡ ਕਰਦੇ ਹੁਣ ਇਹਦੀ?
1.25 ਕਰਦੇ ਹੋ ਮੌਕੇ ਤੇ?
ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਤੜ ਕਰ ਦੋਗੇ, ਠੀਕ ਹੈ। ਮੌਕੇ ਤੇ ਬਾਈ ਕਹਿੰਦਾ ਮਾਨ ਕਰ ਦਾਂਗੇ 1.25। ਤੇ ਮੋਬਾਈਲ ਨੰਬਰ ਬੋਲ ਦੋ, ਕਿਸੇ ਦੇ ਯਾਦ ਹੈ?
18 6 9815514672।
98। ਠੀਕ ਹੈ, ਲੈ ਬਾਈ ਨੈਕਸਟ ਪਰ ਕਰ। ਬੱਚੀ ਦੇਖਣ ਯੋਗ ਹੈ, ਗਾਹਕ ਲੱਗਿਆ ਹੋਇਆ ਬੱਚੀ ਤੇ। ਤੇ ਚੌਥਾ ਦਿਨ ਸੂਈ ਨੂੰ, ਦੁੱਧ ਕਿੰਨੇ ਲੀਟਰ? ਖੀਰੀ, ਠੀਕ ਹੈ। ਤੇ ਪਿੰਡ ਵਾਲੇ ਆਏ ਨੇ ਮੌੜ ਮੰਡੀ ਤੇ ਮੱਝ ਲੈ ਕੇ, ਤੇ ਕੁਛ ਕੱਚੀ ਆ ਥੋੜੇ ਦਿਨਾਂ ਦੀ, ਤੇ ਭਾਂਡਾ ਭੁੰਡਾ ਬਣਾਉਣ ਵਾਲਾ ਬੜਾ ਸੁਨੱਖਾ ਲੇਵਾ ਲੱਗਿਆ ਹੋਇਆ ਇਹਨੂੰ। ਤੇ ਪੁੱਛਾਂਗੇ ਸਾਰੀ ਡਿਟੇਲ। ਪਲੀ ਪੁਲੀ ਆ ਪੂਰੀ ਜ਼ਬਰਦਸਤ, ਤੇ ਫੇਸ ਕੁਆਲਿਟੀ ਕਰ ਲਓ ਇੱਕ ਵਾਰ ਚੈੱਕ। ਤੇ ਪੁੱਛਦੇ ਆ ਡਿਟੇਲ ਇਹਦੀ ਵੀ ਕਿੰਨੇ ਪੈਸੇ ਤੇ ਕਿੰਨੇ ਕੁ ਦਿਨਾਂ ਦੀ ਕੱਚੀ ਤੇ ਕਿੰਨਾ ਇਹਨੇ ਦੁੱਧ ਕੱਢਿਆ। ਸਤਿ ਸ੍ਰੀ ਅਕਾਲ ਬਿੱਲੂ, ਕਿਹੜਾ ਪਿੰਡ ਹੈ?
ਰੱਲਾ ਜੀ।
ਤੇ ਕਿੰਨੇ ਸੂਏ ਹੁਣ ਇਹ?
ਇਹ ਤੀਜੇ ਹੈ ਜੀ।
ਤੀਜੇ ਸੂਏ?
ਹਾਂਜੀ, ਤੀਜੇ।
ਤੀਜੇ ਸੂਏ ਸੂ। ਪਿਛਲੇ ਸਾਲ ਕੀ ਦੁੱਧ ਕੱਢਿਆ? ਕਿੰਨਾ ਕੁ ਦੁੱਧ ਕੱਢਿਆ ਪਿਛਲੇ ਸੂਏ?
14।
14 ਲੀਟਰ ਕੱਢਿਆ, ਠੀਕ ਹੈ। ਹੁਣ ਜਾਂਦੀ ਦਿਨ ਪੂਰੇ ਨੇ ਇਹਦੇ?
ਹਾਂ, 2-4 ਦਿਨ ਬਾਅਦ।
2-4 ਦਿਨ ਵੱਧ ਲੈ ਜੂ, ਠੀਕ ਹੈ। ਤੇ ਡਿਮਾਂਡ ਕੀ ਕਰਦੇ ਹੁਣ ਇਹਦੀ?
ਦਾ ਡੂਢ ਕਰ
ਡੂਢ ਕਰ ਦੋ। ਤੇ ਮੌਕੇ ਤੇ?
ਮੌਕੇ ਤੇ ਜਿਹੇ ਜਿਹਾ ਕੋਈ ਬੰਦਾ ਕਰੂਗਾ।
ਮੌਕੇ ਤੇ ਕਹੇ ਜਾਂ ਕੋਈ ਹਿਸਾਬ ਜੇ ਚਾਊ ਗੱਲ ਹੈ। ਤੇ ਮੋਬਾਈਲ ਨੰਬਰ ਬੋਲ ਦੇ।
9463269655।
ਕਿੰਨਾ?
9463269655।
ਠੀਕ ਹੈ। ਲੈ ਬਾਈ, ਇਹ ਵਪਾਰੀ ਨਹੀਂ ਹੈਗੇ, ਪਿੰਡੋਂ ਆਏ ਨੇ ਮੱਝ ਲੈ ਕੇ, ਜ਼ਿਮੀਦਾਰ ਨੇ। ਤੇ ਨਹੀਂ ਦੀ ਤਾਂ ਘੋਟ ਕੇ ਕਰਦੇ ਗੱਲ ਤੇ ਸੰਗਦੇ ਜਾਂਦੇ ਗੱਲ ਕੀਤੀ ਲਈ। ਤੇ ਮੋਬਾਈਲ ਨੰਬਰ ਬੋਲਤਾ, ਸੰਪਰਕ ਕਰ ਲਿਓ। ਖਵਿੰਦਰ ਬਾਈ ਆਇਆ ਧੌਲੇ ਤੋਂ, ਵਪਾਰ ਦਾ ਕੰਮ ਕਰਦਾ ਹੈ। ਇਹ ਲੈ ਵੀ ਤੋਰ ਦੇ ਮੱਝ, ਤੇ ਇਹਦੇ ਨਾਲ ਸਾਰੀ ਡਿਟੇਲ ਕਰਾਉਣਾ, ਇਹਦੇ ਨਾਲ ਸਾਰੀ ਜਾਣ ਪਛਾਣ ਕਰਵਾਉਣਾ ਤੁਹਾਡੀ ਵੀ ਕਿਹੜਾ ਪਿੰਡ, ਕਿੰਨੇ ਕੁ ਡੰਗਰ ਰੱਖਦਾ ਘਰੇ, ਤੇ ਇਹ ਕਿਹੜਾ ਆਪਾਂ ਸਕਰੀਨ ਤੇ ਚੱਲਦਾ, ਇਹਦਾ ਕੀ ਰੇਟ ਤੇ ਕਿੰਨਾ ਦੁੱਧ, ਸਾਰੀ ਡਿਟੇਲ ਲੈ ਕੇ ਦੱਸਦਾ। ਬਹੁਤ ਸੋਹਣਾ ਮੁੱਠੀ ਥਣ ਲੱਗਿਆ ਹੋਇਆ ਗੈਪ ਵਾਲਾ, ਤੇ ਸਿੰਗਾਂ ਦੀ ਕੁੰਡੀ ਬਿਲਕੁਲ ਬੂਥ ਪਤਲੀ। ਤੇ ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ, ਤੇ ਸਾਰੀ ਡਿਟੇਲ ਲੈਣਾ ਇਹਦੇ ਬਾਰੇ ਵੀ ਕਿੰਨਾ ਦੁੱਧ ਕੱਢੂ, ਕਿੰਨੇ ਪੈਸੇ ਤੇ ਕਿੰਨੇ ਸੂਏ, ਤੇ ਮਗਰ ਬੱਚਾ ਕੱਟੀ ਆ ਜਾਂ ਕੱਟਾ ਹਨਾ? ਕੱਟਾ ਹੈ। ਤੇ ਛੇਵਾਂ ਦਿਨਾਂ ਸੂਈ ਨੂੰ ਕਿੰਨੇ ਲੀਟਰ ਦੁੱਧ ਕੱਢੂ?
14 ਕਿਲੋ ਤਿਆਰ ਆ ਜੀ।
14 ਲੀਟਰ ਤਿਆਰ।
ਹਾਂ, ਲੀਟਰ ਲੱਗ ਲੈ ਆਪਣੇ।
ਅੱਛਾ, ਤੇ ਜੇ ਕੋਈ ਬੰਦਾ ਆਵੇ ਦੂਰੋਂ ਚੱਲ ਕੇ ਤਾਂ ਫੇਰ ਕੋਈ ਰਹਿਣ ਬਹਿਣ ਦਾ ਪ੍ਰਬੰਧ ਹੁੰਦਾ ਤੁਹਾਡੇ ਕੋਲ? ਇੱਕ ਡੰਗ ਚੋਵੇ, ਦੋ ਚੋਵੇ?
ਚਾਰ ਡੰਗ ਚੋਲੇ।
ਚਾਰ ਡੰਗ ਚੋਲੇ, ਠੀਕ ਹੈ। ਲੈ ਬਾਈ, ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿਆਂ। ਹੁਣ ਡਿਮਾਂਡ ਕੀ ਕਰਦਾ ਇਹਦੀ? 1.70। ਤੇ ਮੌਕੇ ਤੇ?
ਮਾਨਤਾਨ ਤਾਂ ਹੁੰਦਾ ਹੀ ਹੈ। ਠੀਕ ਹੈ, 170 ਮਾਨਤਾਨ ਕਰਾਂਗੇ ਜ਼ਰੂਰ।
ਵੀਡੀਓ ਦੇਖ ਕੇ ਆਊ ਕੋਈ, ਉਹਦਾ ਮਾਨ ਤਾਨ ਕਰਦਾ।
ਬਾਈ ਕਹਿੰਦਾ ਵੀਡੀਓ ਦੇਖ ਕੇ ਆਓ, ਕਿਹੜਾ ਮਾਨਤਾਨ ਕਰਾਂਗੇ। ਮੋਬਾਈਲ ਨੰਬਰ ਬੋਲ ਦਿਓ।
7588 83132।
ਹਾਂ, ਇੱਕ ਵਾਰੀ ਫੇਰ ਬੋਲੋ।
7588 83132।
ਪਿੰਡ ਕਿਹੜਾ?
ਧੌਲਾ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ।
ਧੌਲਾ ਪਿੰਡ। ਨਾਂ?
ਨਾਂ ਲਖਵਿੰਦਰ ਹੈ ਜੀ।
ਲਖਵਿੰਦਰ ਸਿੰਘ। ਲੈ ਬਾਈ ਸੰਪਰਕ ਕਰ ਲਿਓ। ਤੇ ਇੱਕ ਵਾਰੀ ਮੈਂ ਫੇਸ ਕੁਆਲਿਟੀ ਮੱਝ ਦੀ ਕਰਾ ਦਿਆਂ ਚੈੱਕ।
ਹੋਰ ਵੀ ਹੁੰਦੀਆਂ ਨੇ ਮਈਆਂ ਆਪਣੇ ਕੋਲ ਹਰ ਵਕਤ, ਪੰਜ ਸੱਤ ਮਈਆਂ ਹੁੰਦੀਆਂ ਨੇ।
ਪੰਜ ਸੱਤ ਮੌਜੂਦ ਹੁੰਦੀਆਂ ਮੱਝਾਂ।
ਹਾਂ, ਹਰ ਵਕਤ।
ਹਾਂ, ਜਦੋਂ ਵੀ ਕੋਈ ਆਵੇ ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ, ਆਪਦੀ ਤਸੱਲੀ ਕਰਕੇ,
ਹਾਂ, ਕਦੋਂ ਮਰਜ਼ੀ ਆਵੇ। ਦੋ ਡੰਗ ਚੋਵੇ, ਤਿੰਨ ਚੋਵੇ, ਹਾਂ, ਤਸੱਲੀ, ਮਗਰੋਂ ਆਪਾਂ ਲਾਂਭਾ ਨਹੀਂ ਲੈਣਾ।
ਮਗਰੋਂ ਲਾਂਭਾ ਨਹੀਂ ਲੈਣਾ। ਠੀਕ ਹੈ, ਲਾਂਭੇ ਵਾਲਾ ਕੰਮ ਨਹੀਂ ਬਾਈ ਕਹਿੰਦਾ ਕਰਨਾ। ਇੱਕ ਡੰਗ ਚੋਵੇ, ਦੋ ਚੋਵੇ ਤੇ ਚਾਰ ਚੋਵੇ। ਹਲੋ ਬਾਈ, ਤੋਰ ਦੇ ਕਰਾਂ ਮਾੜੀ ਜੀ। ਲੈ ਬਾਈ ਦਿਖਾਉਂਦੇ ਆ ਮੱਝ, ਬਿਲਕੁਲ ਬੂਥ ਪਤਲੀ, ਸਿੰਗ ਖੁੱਲਾ ਤੇ ਆਰਡਰ ਉਡਰ ਬੜਾ ਸੁਨੱਖਾ ਬਣਾਇਆ ਹੋਇਆ ਮੱਝ ਨੇ। ਦੇਖੋ ਜੀ, ਕਰੋ ਚੈੱਕ ਇੱਕ ਵਾਰ, ਤੋਰਾ ਤਰਾ ਕਰੋ ਚੈੱਕ। ਆ ਜਾ ਮੋੜ ਲਿਆ ਸੋਹਣਿਆ। ਇਹਦੀ ਵੀ ਡਿਟੇਲ ਲੈਣਾ ਵੀ ਕਿੰਨਾ ਪੈਸਾ ਮੰਗੂ ਤੇ ਕਿੰਨੇ ਲੀਟਰ ਦੁੱਧ ਕੱਢੂ। ਤੇ ਆ ਜਾ ਬੰਨ ਦੇ ਸੋਹਣਿਆ। ਕੀ ਗੱਲ ਦੁੱਧ ਦੇ ਕੜਾਨਾ ਕਰਦੀ ਇੱਕ ਕੋਈ ਪੈਰ ਪੂਰ ਚ ਲੱਗਿਆ ਹੋਇਆ ਕਿਸੇ ਦੇ? ਆ ਲਓ ਜੀ, ਇੱਕ ਵਾਰੀ ਗੈਪ ਵਾਲਾ ਥਣ, ਬਿਲਕੁਲ ਚਾਰੇ ਥਣ ਇੱਕੋ ਜਿਹਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਹੈ?
ਆਪਣਾ ਸੁਨਾਮ ਜੀ।
ਸੁਨਾਮ।
ਹਾਂਜੀ।
ਤੇ ਕਿੰਨੇ ਲੀਟਰ ਦੁੱਧ ਆ ਹੁਣ ਮੱਝ ਥੱਲੇ?
ਇਹਦਾ ਹੈਗਾ ਜੀ 11 ਜੀ।
ਆ ਕੱਟਰੂ ਬੂਰਾ ਇਹਦੇ ਮਗਰ ਸਾਣ ਬੂਰਾ ਸੀ ਕਿ ਸੀਮੈਂਟ ਸੀ?
ਹਾਂਜੀ। ਨਾ, ਸੀਮਨ ਜੀ।
ਸੀਮੈਂਟ ਦੀ, ਠੀਕ ਹੈ। ਤੇ ਦੁੱਧ ਕਿੰਨਾ ਕਿਹਾ ਸੀ?
11 ਲੀਟਰ ਜੀ।
11 ਲੀਟਰ ਦੁੱਧ। ਤੇ ਡਿਮਾਂਡ ਕੀ ਕਰਦੇ ਹੋ?
ਡਿਮਾਂਡ 1.20 ਜੀ।
ਇੱਕ ਵੀਹ, ਇੱਕ ਵੀਹ।
ਹਾਂਜੀ।
ਤੇ ਸੂਏ
ਇਹ ਹੋਊਗੀ ਦੂਜੇ ਜੀ।
ਤੀਜੇ ਕਹਦੇ, ਤੀਜੇ ਕਹਦੇ। ਹਾਂ, ਆ ਲਓ ਜੀ, ਤੀਜੇ ਸੂਏ ਤੇ ਦੁੱਧ 11 ਲੀਟਰ ਤੇ ਡਿਮਾਂਡ ਇੱਕ ਵੀਹ।
ਤੀਜੇ ਦਾ। ਦੁੱਧ 11 ਜੀ। ਡਿਮਾਂਡ 1.20 ਜੀ।
ਇੱਧਰ ਹੋ ਮਾੜਾ ਜਿਹਾ ਸਾਹਮਣੇ। ਇੱਕ ਵੀਹ ਤੇ ਮੌਕੇ ਤੇ।
ਹਾਂਜੀ। ਮੌਕੇ ਤੇ ਕਰ ਲਾਂਗੇ ਜੀ, ਕੋਈ ਦੇਖ ਲਾਂਗੇ।
ਅੱਛਾ, ਤੇ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਮੋਬਾਈਲ 98781 ਜੀ 21432।
ਇੱਕ ਵਾਰੀ ਫਿਰ ਬੋਲ ਦਿਓ।
98781 21432।
ਨਾਂ ਆਪਣਾ?
ਨਾਂ ਗੇਂਦੂ ਜੀ।
ਗੇਲੂ। ਪਿੰਡ?
ਪਿੰਡ ਮਾਡਲ ਟਾਊਨ ਸ਼ੇਰੋਂ ਸੁਨਾਮ ਜੀ।
ਅੱਛਾ, ਸੁਨਾਮ, ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਇੱਕ ਵਾਰੀ। ਇੱਕ ਵਾਰੀ ਫੇਸ ਲਗਾ ਦਿਆਂ ਮੱਝ ਦਾ। ਇਹ ਚੱਠੇਵਾਲ ਤੋਂ ਮੱਝ ਲਿਆਏ ਨੇਗੇ ਤੇ ਇਹਦੀ ਡਿਟੇਲ ਹੈ ਨਾ ਸਾਰੀ, ਤੇ ਵੀ ਕਿੰਨਵੇਂ ਸੂਏ ਤੇ ਕਿੰਨਾ ਦੁੱਧ ਕੱਢੂ। ਤੇ ਤੋਰ ਬਾਈ ਸੋਹਣਿਆ ਮਾੜਾ ਜਿਹਾ ਤੋਰਾ ਤਰਾ ਕਰਾ ਚੈੱਕ। ਤੇ ਮੱਝ ਜ਼ਬਰਦਸਤ ਹੈ, ਤੇ ਇੱਕ ਵਾਰ ਦੂਰੋਂ ਦਿਖਾ ਦਿਆਂ। ਲੈ ਵੀ ਤੋਰਾ ਤਰਾ ਕਰ ਲਓ ਚੈੱਕ। ਤੋਰ ਤੇ ਸੋਹਣਾ, ਤੋਰ ਤੇ ਥੋੜੀ ਜਿਹੀ। ਤੇ ਆ ਜਾ ਮੋੜ ਲਿਆ। ਕਿੰਨਵੇਂ ਸੂਏ ਸੂਗੀ ਜੀ ਹੁਣ ਇਹ?
ਹੈ।
ਕਿੰਨਵੇਂ ਸੂਏ ਸੂ?
ਤੀਜੇ ਸੂਈ ਆ, ਮੈਂ ਘਰ ਦੀ ਮੈਂਸ ਆ ਤਾਂ।
ਤੀਜੇ ਸੂਈ ਹੈ, ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਹੈ ਹੁਣ ਇਹਦੇ ਥੱਲੇ?
ਦੁੱਧ ਤਾਂ ਹੁਣ 12 ਤਾਂ ਹੁਣੇ ਹੀ ਹੈਗਾ, 3-4 ਦਿਨਾਂ ਦੀ ਸੂਈ ਆ।
12 ਮੌਜੂਦ ਹੈ।
ਹਾਂ,
ਚਾਰ ਕੁ ਦਿਨ ਹਜੇ ਤਾਂ ਵਧੂ, ਫਿਰ ਮਹੀਨੇ ਬਾਅਦ ਦੁੱਧ ਵੱਧਦਾ ਪਸ਼ੂ।
ਜਮਰ ਆਪਣਾ 16 ਲੀਟਰ ਚੋਇਆ ਵਾ।
16 ਲੀਟਰ ਪਿਛਲੇ ਸੂਏ ਚੋਇਆ ਹੈਗਾ ਆਪਣਾ ਹੈ। ਹੁਣ ਮਗਰ ਜਾਨਵਰ ਕੀ ਹੈ ਇਹਦੇ?
ਕੱਟਾ ਜੀ।
ਇਹ ਆ ਕੱਟਾ, ਠੀਕ ਹੈ। ਤੇ ਮਗਰ ਕੱਟਾ। ਤੇ ਬਾਈ ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ। ਤੇ ਇਹਦੀ ਦੱਸ ਦਿਆਂ ਵੀ ਕੀ ਮੰਗਦੇ ਆ ਬਾਈ। ਤੇ ਆ ਜਾ ਦੱਸ, ਇੱਧਰ ਆ ਜਾ ਬਾਈ ਸੋਹਣਾ।
ਕਿੰਨੇ ਪੈਸੇ ਮੰਗਦੇ ਹੋ ਹੁਣ? ਸਹੀ ਸਹੀ ਦੱਸੋ।
ਮੰਗਦੇ ਤਾਂ ਜੀ 1.35 ਆ।
1.35, ਠੀਕ ਹੈ। ਮੌਕੇ ਤੇ ਕੁਛ
ਮੌਕੇ ਤੇ ਕਰਾਂਗੇ ਫਿਰ ਉਹ ਜਿਹਾ ਵਾਧਾ ਘਾਟਾ।
ਦੁੱਧ ਹੁਣ ਕਿੰਨਾ ਕੱਢੂ ਇਹ ਐਤਕੀ?
ਦੁੱਧ ਤਾਂ ਜਮ 15-16 ਲੀਟਰ ਆਰਾਮ ਨਾਲ ਕੱਢਦੀ ਆ ਵੀ, ਜਮ ਆਰਾਮ ਨਾਲ।
ਆਰਾਮ ਨਾਲ ਕੱਢੂਗੀ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
97818 64906।
ਹਾਂ ਜੀ, ਇੱਕ ਵਾਰੀ ਫੇਰ ਬੋਲ ਦਿਓ।
97818 64906।
ਠੀਕ ਹੈ, ਬਾਹਲਾ ਸਰੀਰ ਬਣਿਆ ਤੇਰਾ ਵੀ ਮਿੱਤਰਾ, ਹਨਾ?
ਪਿੰਡ ਚੱਕ। ਇਹਦਾ ਸਰੀਰ ਤਾਂ
ਠੀਕ ਹੈ। ਲੈ ਬਾਈ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਲਿਓਟਾ ਲੂਟਾ, ਤੇ ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ ਮੱਝ ਨੂੰ, ਤੇ ਸੰਪਰਕ ਕਰਿਓ ਬਾਈ ਨਾਲ ਕਿਹਨੇ ਕਿ ਬਾਈ ਖਰੀਦਣ ਦਾ ਜੋ ਚਾਹਵਾਨ ਹੈ। 1.60 ਬਾਈ ਰੇਟ ਕਰਦਾ, ਤੇ ਦੁੱਧ ਕਿੰਨੇ ਲੀਟਰ ਦੱਸਿਆ ਸੀ ਬਾਈ?
15 ਲੀਟਰ ਤਿਆਰ ਹੈ ਜੀ ਹੁਣ।
15 ਲੀਟਰ ਤਿਆਰ ਆ। ਤੇ ਮੱਝ ਬੜੀ ਸੁਨੱਖੀ, ਜ਼ਬਰਦਸਤ, ਪਤਲੀ ਪਤਲੀ ਬੂਥ, ਲੰਮੀ ਪੂਸ।
ਚੌਥਾ ਦਿਨ ਹੋਇਆ ਸੂਈ ਨੂੰ। ਦੋ ਡੰਗ ਚੋ ਕੇ ਘਰੋਂ ਲਿਆ ਵੀ ਮੈਂ ਅਗਲਾ।
ਅੱਛਾ, ਕਿਤੇ ਕਿਹੜੇ ਪਿੰਡੋਂ?
ਜੋਧਪੁਰ ਪਾਖਰ ਜੀ।
ਅੱਛਾ, ਠੀਕ ਹੈ। ਲੈ ਬਾਈ, ਗੈਪ ਵਾਲਾ ਥਣ ਲੱਗਿਆ ਹੋਇਆ ਮੱਝ ਦੇ, ਤੇ ਸਪੈਸ਼ਲੀ ਵੀਡੀਓ ਬਣਾਈ ਹੈ। ਦੁੱਧ ਵਾਲੀਆਂ ਨਾੜਾਂ ਵੀ ਬਣੀਆਂ ਹੋਈਆਂ ਨੇ ਲੇਵੇ ਤੇ। ਤੇ ਸੂਏ ਕਿਵੇਂ ਆ ਸੁਣਿਆ? ਦੂਜੇ ਸੂਏ, ਠੀਕ ਹੈ। ਤੇ ਮਗਰ ਆ ਜਾਨਵਰ ਕੀ ਹੈ ਇਹਦੇ? ਕੱਟੀ ਹੈ। ਠੀਕ ਹੈ, ਕੱਟੀ ਹੈ ਬਾਈ। ਅੱਖ ਕੱਟੀ ਦੀ ਬੜੀ ਸੋਹਣੀ ਆ ਬਾਈ, ਹਨਾ? ਕੋਈ ਸੀਮਨ ਹੈ ਇਹਦਾ?
ਉਹ ਥਾਂ ਸੀਮਨ ਆ। ਪਿੰਡ ਦੇ ਝੋਟਾ ਮੋਹਰਾ ਦਾ।
ਅੱਛਾ ਅੱਛਾ, ਮੋਰਾ ਦਾ ਝੋਟਾ ਹੈ, ਠੀਕ ਹੈ। ਤੇ ਕੱਟੀ ਬੜੀ ਜ਼ਬਰਦਸਤ ਆ ਬਾਈ ਇਹਦੇ ਮਗਰ, ਤੇ ਦੁੱਧ ਵਾਲੀਆਂ ਨਾੜਾਂ ਬੜੀਆਂ ਬਣੀਆਂ ਹੋਈਆਂ, ਵਧੀਆ ਸੁਨੱਖੀਆਂ। ਤੇ ਮੋਬਾਈਲ ਨੰਬਰ ਸੋਹਣਾ ਫਿਰ ਬੋਲ ਦੇ ਇੱਕ ਵਾਰੀ।
99157 65345।
ਇੱਕ ਵਾਰੀ ਫੇਰ ਬੋਲਿਓ।
99157 65345।
ਲੈ ਬਾਈ, ਸੰਪਰਕ ਕਰ ਲਿਓ ਬਾਈ ਨਾਲ। ਤੇ ਇੱਕ ਵਾਰੀ ਮੈਂ ਫੇਰ ਨੇੜੋਂ ਦਿਖਾ ਦਿਆਂ, ਫੇਸ ਕਰ ਲਓ ਚੈੱਕ, ਤੇ ਅੱਡ ਇੱਕ ਵਾਰ ਚੈੱਕ ਕਰ ਲਓ। ਤੇ ਲਓ ਜੀ, ਲੈ ਵਾਰੀ ਰੱਲੇ ਤੋਂ ਮੱਝ ਆਈ ਹੈ ਇਹ ਬਾਈ ਬੂਰੀ, ਤੇ ਬੜੀ ਜ਼ਬਰਦਸਤ ਮੱਝ ਹੈਗੀ, ਤੇ ਆਰਡਰ ਬਹੁਤ ਸੁਨੱਖਾ ਬਣਿਆ ਹੋਇਆ। ਲੈ ਇੱਕ ਵਾਰ ਦੇਖ ਲਓ, ਤੇ ਇਹਦੀ ਵੀ ਸਾਰੀ ਡਿਟੇਲ ਲੈਣਾ, ਤੇ ਕਿੰਨੇ ਸੂਏ ਤੇ ਕਿੰਨਾ ਦੁੱਧ, ਉਹੀ ਕਿਵੇਂ ਆਪਾਂ ਪੁੱਛਦੇ ਹੁੰਦੇ ਆ। ਤੇ ਲੈ ਡਰਦੀ ਹੈ ਇੱਕ ਵਾਰੀ ਤੋਤੇ ਤੋਤੇ ਕੱਟੀ ਲੈ ਲੈ ਨਾਲ।
ਹੱਕ ਜੱਕਸੀ ਕੱਟੀ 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 ਲਿਆ ਮੜੀ ਕੱਟੀ ਲਿਆ, ਕੋਈ ਗੱਲ ਨਹੀਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਹੁਣ?
ਇਹਨੂੰ ਅੱਜ 11ਵਾਂ ਦਿਨ ਹੈ ਜੀ।
11ਵਾਂ ਦਿਨ ਸੂਈ ਨੂੰ ਹੈ। ਤੇ ਕੱਟੀ ਕਿਹੜੇ ਸਾਨ ਦੀ ਹੈ, ਕੁਛ ਸੀਮਨ ਬਾਰੇ ਪਤਾ?
M29 ਦੀ ਹੈ।
ਐਮਰਤੀ ਦੀ ਹੈ, ਠੀਕ ਆ। ਲਓ ਜੀ, ਕਰੋ ਚੈੱਕ ਇੱਕ ਵਾਰੀ ਤੋਰਾ ਤਾਰਾ ਮੱਝ ਦਾ, ਤੇ ਪੁੱਛਦਾ ਇਹਦੀ ਜਾਣਕਾਰੀ ਲੈਣਾ ਸਾਰੀ। ਇੱਕ ਵਾਰੀ ਮੈਂ ਪਿੱਛੋਂ ਚੈੱਕ ਕਰਵਾ ਦਿਆਂ। ਇਹ ਆ ਲਓ ਜੀ, ਮੱਝ ਜ਼ਬਰਦਸਤ ਬਣਿਆ ਹੋਇਆ ਲਿਓਟਾ, ਤੇ ਸਾਰੀ ਡਿਟੇਲ ਲੈਣਾ ਇਹਦੀ ਵੀ। ਤੇ ਹਾਂ ਬਾਈ,
ਹਾਂਜੀ।
ਬੰਨ ਲਾ ਕੇ ਇੱਕ ਵਾਰੀ, ਬੰਨ ਲਾ, ਬੰਨ ਲਾ, ਫਿਰ ਪੁੱਛਦਾ ਬਾਈ, ਦੱਸਦਾ ਰੇਟ ਕੀ ਰੇਟ ਮੰਗਦਾ, ਤੇ ਕਿੰਨੇ ਲੀਟਰ ਦੁੱਧ, ਤੇ ਕਿੱਥੋਂ ਤੱਕ ਛੱਡੂ, ਤੇ ਕਿੰਨੇ ਮੰਗੂ, ਤੇ ਕੀ ਮੋਬਾਈਲ ਨੰਬਰ, ਸਾਰਾ ਪੁੱਛ ਕੇ ਦੱਸਦਾ।
ਹੱਕ ਦੇ ਹੱਕ ਤੇ ਡਰਦੀ ਆ, ਡਰਦੀ ਆ, ਡਰਦੀ ਆ।
ਕਰਦੀ ਆ ਥੋੜਾ, ਆਈ ਨਹੀਂ ਨਾ ਕਦੇ ਬਾਰੇ, ਘਰੀ ਰਹਿੰਦੀ।
ਹਾਂ ਹਾਂ, ਚੱਲ ਕੋਈ ਨਹੀਂ, ਹੌਲੀ ਹੌਲੀ ਦੱਸ ਦੇ। ਹਾਂ, ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ 14 ਲੀਟਰ ਹੈ ਜੀ।
14 ਲੀਟਰ, ਠੀਕ ਹੈ। ਕੈ ਦਿਨਾਂ ਦੀ ਸੂਈ?
ਇਹਨੂੰ 12ਵਾਂ ਦਿਨ ਹੈ।
12 ਦਿਨਾਂ ਦੀ ਸੂਈ ਤੇ 14 ਲੀਟਰ ਦੁੱਧ, 14 ਲੀਟਰ ਦੁੱਧ ਆ। ਤੇ ਠੀਕ ਹੈ। ਤੇ ਕੀ ਤੀਜਾ ਸੂਆ, ਡਿਮਾਂਡ ਕੀ ਕਰਦੇ ਹੋ?
ਤੀਜਾ ਸੂਆ ਜੀ। ਡਿਮਾਂਡ 160।
160। ਮੌਕੇ ਤੇ ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਕਰ ਦਿਆਂਗੇ ਮਾਨ ਤਾਨ।
ਮੋਬਾਈਲ ਨੰਬਰ ਬੋਲ ਦਿਓ।
6239310832।
ਪਿੰਡ?
6239310832।
ਪਿੰਡ?
ਰੱਲਾ ਜੀ।
ਠੀਕ ਹੈ। ਨਾਂ?
ਬਲਜਿੰਦਰ।
ਬਲਜਿੰਦਰ। ਲੈ ਬਾਈ, ਸੰਪਰਕ ਕਰਿਓ। ਮੱਝ ਸੁਨੱਖੀ ਹੈ, ਘਰ ਦੀ ਮੱਝ ਹੈ ਤੇ ਕੋਈ ਐਡੀ ਲਾਂਭੇ ਵਾਲੀ ਗੱਲ ਨਹੀਂ ਹੈਗੀ। ਆਪਦਾ ਇੱਕ ਦੋ ਡੰਗ ਟਰਾਈ ਮਾਰ ਕੇ ਲਿਓ ਤੇ ਕਿਹੜੇ ਵੀਰਾਂ ਨੇ ਚਾਹਵਾਨ ਨੇ ਸੰਪਰਕ ਕਰਿਓ। ਮੋਬਾਈਲ ਨੰਬਰ ਬੋਲਤਾ।